ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਡੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵੱਲ ਨੂੰ ਜਦੋਂ ਜਾਂਦੇ ਆ ਤਾਂ ਮੇਨ ਰੋਡ ਤੇ ਸਮਾਲਸਰ ਨਾਂ ਦਾ ਪਿੰਡ ਆਉਂਦਾ, ਉੱਥੋਂ ਸੜਕ ਸਿੱਧੀ ਇਸ ਪਿੰਡ 'ਚ ਆ ਜਾਂਦੀ ਹੈ। ਆਸ-ਪਾਸ ਪਿੰਡਾਂ ਦੀ ਜੇ ਗੱਲ ਕਰੀਏ ਤਾਂ ਰੋਡੇ ਪਿੰਡ ਨੇੜੇ ਹੈ, ਸਮਾਲਸਰ ਤੁਹਾਨੂੰ ਦੱਸਤਾ ਇੱਕ ਪਾਸੇ, ਇਹਦੇ ਨੇੜੇ ਪਿੰਡ ਜਿਉਣ ਵਾਲਾ ਤੇ ਨੇੜੇ ਭਲੂਰ ਵੀ ਰਹਿ ਜਾਂਦਾ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ, ਪਰ ਸ਼ੌਂਕ ਘਰ 'ਚ ਚੰਗੀਆਂ ਮੱਝਾਂ ਦਾ ਵੈਸੇ ਵੀ ਇਸ ਵੀਰ ਨੂੰ ਕਾਫੀ ਹੈ। ਬਹੁਤ ਸੋਹਣੀਆਂ ਸੋਹਣੀਆਂ ਝੋਟੀਆਂ ਦੁੱਧ ਤੇ ਲਾਈਆਂ ਹੋਈਆਂ ਹੈ। ਪਰ ਜਿਹੜੀ ਅੱਜ ਦੀ ਇਹ ਵੀਡੀਓ ਹੈ, ਇਹਦੇ 'ਚ ਚਾਰ ਨਗ ਤੁਹਾਨੂੰ ਦਿਖਾਊਂਗਾ। ਇਹ ਮੱਝ ਵੀ ਸੂਈ ਸਵਾਈ ਹੈ, ਇਹਦੇ ਨਾਲ ਇੱਕ ਮੱਝ ਹਜੇ ਸਿਰਫ ਪੰਜ ਮਿੰਟ ਪਹਿਲਾਂ, ਵੀਡੀਓ ਅਸੀਂ ਸ਼ੁਰੂ ਹੀ ਉਦੋਂ ਕੀਤੀ ਜਦੋਂ ਇਹਨੇ ਬੱਚੇ ਨੂੰ ਜਨਮ ਦਿੱਤਾ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਇੱਕ ਝੋਟੀ ਚੰਗੇ ਕੱਦ ਕਾਠ ਦੀ ਹੈ, ਪੱਕੇ ਹਵਾਨੇ ਦੀ ਹੈ, ਦੁੱਧ ਸੋਹਣੇ ਤੇ ਚੱਲਦੀ ਹੈ। ਇੱਕ ਸਾਹੀਵਾਲ ਚ ਪੈਂਦੀ ਗਾਂ ਦੋਸਤੋ ਵਿਕਾਊ ਹੈ, ਸ਼ੁਰੂਆਤ ਉੱਥੋਂ ਕਰ ਲਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਉਹ ਕਰਕੇ ਖਰੀਦਿਓ। ਫੁੱਲ ਤਸੱਲੀ, ਸੂਏ ਸਵਾਏ ਪਸ਼ੂ ਦਾ ਦੁੱਧ ਦੋ ਟਾਈਮ ਚੋ ਸਕਦੇ ਹੋ, ਗੱਭਣ ਪਸ਼ੂ ਦੇ ਥਣ ਪਾਸ ਕਰਨੇ ਆ, ਘਰ ਤੱਕ ਦੀ ਗਾਰੰਟੀ ਹੈ। ਜਦੋਂ ਬਾਈ ਦੇ ਗੇਟ ਤੋਂ ਤੁਸੀਂ ਪਸ਼ੂ ਖੋਲ ਲੈਂਦੇ ਹੋ ਤੇ ਉਸ ਤੋਂ ਬਾਅਦ ਚ ਤੁਹਾਡੀ ਆਪਣੀ ਗੁੱਡ ਲੱਕ ਹੈ। ਆਓ ਸਾਹੀਵਾਲ ਗਾਂ ਤੋਂ ਸ਼ੁਰੂਆਤ ਕਰੀਏ। ਗੁਰਪਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਈ ਆਉਣੇ ਹੋ ਰੂਟੀਨ 'ਚ ਹੀ ਪਸ਼ੂ ਤਾਂ ਫਿਰ ਵਿਕਰੀ ਵਾਲੇ?
ਹਾਂਜੀ, ਇੱਕ ਦੋ ਇੱਕ ਦੋ ਜ਼ਿਆਦਾ ਜ਼ਿਆਦਾ ਮੱਝਾਂ ਆਉਂਦੀਆਂ।
ਅੱਛਾ, ਇੱਕ ਦੋ ਜ਼ਿਆਦਾ ਮੱਝਾਂ ਹੀ ਆਉਂਦੀਆਂ? ਅੱਜ ਸਾਹੀਵਾਲ ਗਾਂ ਤੋਂ ਸ਼ੁਰੂਆਤ ਕਰਾਂਗੇ। ਕਿੰਨਵਾਂ ਸੂਆ ਸੂ?
ਇਹ ਸੂਆ ਦੂਜਾ ਸੂੰਦੀ ਹੈ।
ਕਿੰਨਾ ਚਿਰ ਰਹਿ ਜੂ ਹਜੇ?
ਹਲੇ ਲੈ।
ਕੀ ਰੇਟ ਰਹਿਣਾ ਬਾਈ ਇਹਦਾ?
ਰੇਟ ਇਹਦਾ ਪੈਂਹਠ ਹਜ਼ਾਰ।
ਤੋਰੀ ਬਾਈ ਇਹਨੂੰ। ਦੱਸੋ ਵੀਰ ਤੋਰ ਕੇ ਦਿਖਾ ਦੂਗਾ ਆਪਾਂ ਨੂੰ। ਤੇ ਪੈਂਹਠ ਹਜ਼ਾਰ ਰੇਟ ਹੈ। ਸੂਆ ਬਾਈ ਕਹਿੰਦਾ ਦੂਜਾ ਸੂੰਦੀ ਹੈ ਤੇ ਪੰਜ ਤੋਂ ਚਾਰ ਤੋਂ ਪੰਜ ਦਿਨ, ਹਫਤਾ ਵੀ ਲੈ ਸਕਦੀ ਹੈ, ਪਸ਼ੂ ਪਹਿਲਾਂ ਵੀ ਸੂ ਸਕਦਾ ਹੁੰਦਾ। ਖੈਰ ਤੁਸੀਂ ਤਿਆਰੀ ਅੱਜ ਦੇ ਹਿਸਾਬ ਤੇ ਤੇ ਪੈਂਹਠ ਹਜ਼ਾਰ ਰੇਟ ਨੂੰ ਧਿਆਨ 'ਚ ਰੱਖ ਲਿਓ। ਜੇ ਜ਼ਿਆਦਾ ਦਿਨ ਲਊਗੀ ਤਾਂ ਹੋਰ ਜ਼ਿਆਦਾ ਸੋਹਣੀ ਤਿਆਰ ਹੋ ਜੂਗੀ, ਘੱਟ ਦਿਨ ਲਊਗੀ ਤਾਂ, ਪਰ ਰੇਟ ਤੁਹਾਨੂੰ ਅੱਜ ਦੇ ਹਿਸਾਬ ਤੇ ਇਹ ਡਿਮਾਂਡ ਬਾਈ ਨੇ ਪੈਂਹਠ ਹਜ਼ਾਰ ਰੁਪਏ ਰੱਖੀ ਹੈ। ਤੁਸੀਂ ਦੁੱਧ ਪੰਦਰਾਂ ਸੋਲਾਂ ਕਿਲੋ ਦੇ ਦੂ।
ਦੁੱਧ ਪੰਦਰਾਂ ਸੋਲਾਂ ਕਿਲੋ।
ਖੈਰ ਕੱਦ ਕਾਠ ਵਾਲੀ ਵੈੜ ਹੈ। ਬਰੀਡਿੰਗ ਤੇ ਕੰਮ ਕਰਨਾ ਤਾਂ ਵੈਸੇ ਬਹੁਤੀ ਨੌਲੇਜ ਸਾਹੀਵਾਲ ਬਾਰੇ ਆਪਾਂ ਨੂੰ ਹੈ ਨਹੀਂ, ਪਰ ਇਹ ਲੱਗਦਾ ਵੀ ਤੁਸੀਂ ਬੱਚੇ ਤੋਂ ਚੰਗੇ ਲੈ ਸਕਦੇ ਹੋ। ਜੋ ਇਹਦੀ ਬਣਤਰ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਅੱਗੋਂ ਕਰਕੇ ਘੁਮਾ ਲਈ ਬਾਈ। ਕੁਦਰਤੀ ਤੌਰ ਤੇ ਅਗਲੀਆਂ ਲੱਤਾਂ ਦੀ ਬਣਾਵਟ ਇਹਦੀ ਇਸ ਤਰ੍ਹਾਂ ਦੀ ਹੈ ਦੋਸਤੋ, ਵੀਡੀਓ 'ਚੋਂ ਦੇਖ ਲਓ, ਆ ਕੇ ਨਾ ਕੋਈ ਭਰਾ ਬਾਅਦ 'ਚ ਕਿਸੇ ਕਿਸਮ ਦਾ ਲਾਂਭਾ ਦੇਵੇ। ਬਈ ਉਧਰ ਨੂੰ ਹੀ ਲੈ ਜੀ ਬਾਥਰੂਮ ਵਾਲੇ ਪਾਸੇ ਨੂੰ। ਥਣ ਸੋਹਣੇ ਐ, ਹੱਥੀਂ ਚਵਾਈ ਵਾਲੇ ਐ, ਕੱਦ ਕਾਠ ਚੰਗਾ ਹੈ। ਬਾਕੀ ਜੋ ਚੀਜ਼ ਹੈ ਉਹ ਤੁਹਾਨੂੰ ਦਿਖਾਤੀ ਹੈ ਤੇ ਤੁਹਾਨੂੰ ਦੱਸਤਾ। ਬੰਨ ਦਿਓ ਬਾਈ। ਪੈਂਹਠ ਹਜ਼ਾਰ ਰੇਟ ਆ ਦੋਸਤੋ, ਮਾਨਤਾਨ ਹੋਊਗਾ ਵਿੱਚੋਂ ਕੁਝ, ਰੇਟ ਘੱਟ ਜਾਣਾ। ਹਵਾਨਾ ਸਾਫ ਸੁਥਰਾ ਹੈ, ਸੋਹਣੇ ਥਣ ਹੈ। ਬਾਕੀ ਹੁਣ ਫੇਰ ਇਹਨੂੰ ਤੁਸੀਂ ਦੇਖ ਸਕਦੇ ਹੋ।
ਇਹ ਤੋਂ ਬਾਅਦ ਚ ਸੂਈ ਸਵਾਈ ਝੋਟੀ ਦਿਖਾਉਣੇ ਆ, ਤਿਆਰ ਦੁੱਧ ਵਾਲੀ ਝੋਟੀ ਜਿਹੜੀ ਬਾਈ ਕੋਲ ਵਿਕਰੀ ਵਾਸਤੇ ਹੈ। ਗੁਰਪਿੰਦਰ ਬਾਈ, ਜਿਹੜੀ ਦੋ ਨੰਬਰ ਤੇ ਆਪਾਂ ਹੁਣ ਇਹ ਝੋਟੀ ਦਿਖਾਵਾਂਗੇ, ਕਿੰਨਵਾਂ ਸੂਆ ਸੂਈ ਹੈ ਇਹ?
ਹਾਂਜੀ ਬਾਈ, ਇਹ ਦੂਜਾ ਅੱਠ ਦਿਨ ਹੋਏ ਜੀ, ਮਗਰ ਬੱਚਾ ਕੱਟਾ ਜੀ ਇਹਦੇ ਮਗਰ।
ਕਿੰਨਾ ਦੁੱਧ ਇਸ ਟਾਈਮ ਹਾਜ਼ਰ ਹੈ? ਤੇਰਾਂ ਕਿਲੋ ਦੁੱਧ ਦੋਵਾਂ ਟਾਈਮਾਂ ਦਾ ਹੈਗਾ। ਵਿਖਾਵਾ ਹਵਾਨੇ ਦਾ ਘੱਟ ਹੈ ਇਹਦਾ, ਹਨਾ? ਠੀਕ ਹੈ,
ਦੁੱਧ ਨੂੰ ਚੰਗੀ ਚਵਾਈ ਚੁਈ ਦੀ ਬਹੁਤ ਚੰਗੀ ਹੈ।
ਠੀਕ ਹੈ। ਦੁੱਧ ਇਹ ਜਿਹੜਾ ਆਪਾਂ ਦੱਸ ਰਹੇ ਹਾਂ, ਚੋ ਸਕਦਾ ਬੰਦਾ ਦੋ ਟਾਈਮ?
ਬਿਲਕੁਲ, ਦੋ ਟਾਈਮ ਤਿੰਨ ਟਾਈਮ ਆਪਾਂ ਤਸੱਲੀ ਕਰਕੇ ਦੇਵਾਂਗੇ, ਆਪਦੀ ਤਸੱਲੀ ਕਰਕੇ ਲਿਜਾਵੇ।
ਠੀਕ। ਕੀ ਰੇਟ ਰਹੂਗਾ ਬਾਈ?
ਦੁੱਧ ਇਹਦਾ ਰੇਟ ਇੱਕ ਵੀਹ ਹੈ।
ਖੋਲੀ ਬਾਈ ਨੂੰ। ਦੋਸਤੋ, ਰੇਟ ਇੱਕ ਲੱਖ ਤੇ ਵੀਹ ਹਜ਼ਾਰ ਹੈ। ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ ਤੇ ਬਾਈ ਕਹਿੰਦਾ ਵੀ ਤੇਰਾਂ ਕਿਲੋ ਦੁੱਧ ਥੋੜੇ ਦਿਨਾਂ ਦੀ ਸੂਈ ਥੱਲੇ ਹਾਜ਼ਰ ਹੈ। ਮੈਲੇ ਤੋਂ ਤੁਰ ਪਈ ਬਈ ਮੈਨੂੰ ਲੱਗਦਾ ਕਣ ਹਜੇ ਨਹੀਂ।
ਨਹੀਂ ਤੁਰੀ, ਨਹੀਂ ਤੁਰੀ।
ਠੀਕ ਹੈ। ਸੋ ਹਜੇ ਜੇ ਆਪਾਂ, ਠੀਕ ਹੈ, ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ, ਤੇਰਾਂ ਕਿਲੋ ਦੋ ਟਾਈਮ ਤਿੰਨ ਟਾਈਮ ਚੋ ਲਿਓ। ਬਾਕੀ ਵੀਡੀਓ ਬਣਾ ਰਹੇ ਹਾਂ ਡੇਢ ਵਜੇ ਦੇ ਆਸ-ਪਾਸ, ਮਤਲਬ ਵੀਡੀਓ ਵੀ ਦੁਪਹਿਰੇ ਹੀ ਬਣ ਰਹੀ ਹੈ ਤੇ ਬਾਕੀ ਇਹ ਹਵਾਨੇ ਵੀ ਪੱਕੇ ਦੀ ਹੈ, ਬਾਹਲਾ ਵਿਖਾਵੇ ਵਾਲਾ ਹਵਾਨਾ ਨਹੀਂ, ਪਰ ਦੁੱਧ ਤਿਆਰ ਤੁਹਾਨੂੰ ਦੱਸਿਆ ਗਿਆ, ਤੁਸੀਂ ਹੱਕ ਰੱਖਦੇ ਹੋ, ਭਾਵੇਂ ਦੋ ਟਾਈਮ ਚੋਲੋ ਤਿੰਨ ਟਾਈਮ ਚੋਲੋ। ਤੇਰਾਂ ਕਿਲੋ ਹੈਗਾ, ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਵੀ ਪੰਦਰਾਂ ਕਿਲੋ ਦੀ ਇਹ ਤੋਂ ਆਸ ਕਰ ਸਕਦੇ ਆ, ਦੇਊਗੀ। ਬਾਈ ਘੁਮਾਈ ਵਾਪਸ ਫੇਰ। ਚੰਗਾ ਕੱਦ, ਚੰਗੀ ਵੇਲ, ਪੱਕਾ ਹਵਾਨਾ, ਥਣ ਸੋਹਣੇ ਆ, ਪਸਮਾ ਦੇ ਵਿੱਚ ਥਣ ਦਾ ਸਾਈਜ਼ ਬੜਾ ਜ਼ਬਰਦਸਤ ਨਿਖਰਦਾ। ਬਾਕੀ ਫੇਰ ਚੰਗੀ ਤਰ੍ਹਾਂ ਤੋਰਦੇ ਬਾਈ ਥੋੜੀ ਅੱਗੇ ਨੂੰ, ਇਸ ਤਰ੍ਹਾਂ ਦਾ ਇਹਦਾ ਥਣ ਹਵਾਨਾ ਲਿਆ ਬਾਈ। ਸੋ ਇਹ ਦੱਸੋ ਝੋਟੀ ਚੰਗੇ ਦੁੱਧ ਵਾਲੀ ਹੈ, ਇਹਦੇ ਨਾਲ ਬੱਚਾ ਮੇਲ ਕਾਫ ਹੈ, ਇਹਨੇ ਕੱਟੇ ਨੂੰ ਜਨਮ ਦਿੱਤਾ। ਇੱਕ ਬਿਲਕੁਲ ਹੀ ਤਾਜ਼ੀ ਸੂਈ ਮੱਝ ਤੁਹਾਨੂੰ ਦਿਖਾਉਣੇ ਆ, ਜਿਹਦੇ ਬਾਰੇ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਵੀਡੀਓ ਸ਼ੁਰੂ ਅਸੀਂ ਇਹਦੇ ਸੂਣ ਤੋਂ ਬਾਅਦ ਚ ਹੀ ਕੀਤੀ ਹੈ, ਵੇਟ ਕਰ ਰਹੇ ਸੀ ਵੀ ਬੱਚੇ ਨੂੰ ਜਨਮ ਦੇ ਦੇ। ਬਾਈ ਜਿਹੜੀ ਹੁਣੇ ਸੂਈ ਮੱਝ ਹੈ,
ਹਾਂਜੀ, ਇਹਦਾ ਤੀਜੇ ਸੂਏ ਸੂਈ ਹੈ ਜੀ, ਤੇ ਆਪਾਂ ਲਿਹਾਜ਼ ਵਾਲੇ ਬੰਦੇ ਤੋਂ ਲਈ, ਅਠਾਰਾਂ ਕਿਲੋ ਦੀ ਉਹਨਾਂ ਨੇ ਗਰੰਟੀ ਲਈ ਹੈ ਵੀ ਇਹਨੇ ਦਿੱਤਾ ਦੂਜੇ ਸੂਏ ਦੁੱਧ, ਤੇ ਬੱਚਾ ਦੇ ਅਰਜਨ ਕੁੰਗਰ ਦਾ ਉਹਨਾਂ ਨੇ ਟੀਕਾ ਭਰਵਾਇਆ ਸੀਗਾ, ਬੱਚਾ ਕੱਟਾ ਦੇ ਗਈ।
ਠੀਕ ਹੈ, ਠੀਕ ਹੈ, ਕੱਟਾ ਦੇਗੀ ਮੈਨੂੰ ਲੱਗਦਾ, ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਫੋਨ ਤੇ ਕਰ ਲਾਂਗੇ।
ਠੀਕ ਹੈ, ਓਕੇ। ਸੋ ਦੋਸਤੋ ਖੋਲੀ ਬਾਈ। ਬਾਈ ਕਹਿੰਦਾ ਵੀ ਲਿਹਾਜ਼ ਵਾਲੇ ਵੀਰਾਂ ਤੋਂ ਲਈ ਤੇ ਉਹਨਾਂ ਨੇ ਦੱਸਿਆ ਵੀ ਇਹਨੇ ਅਠਾਰਾਂ ਕਿਲੋ ਦੂਜੇ ਸੂਏ ਦੁੱਧ ਦਿੱਤਾ ਹੈ, ਇਹਨੇ ਕੱਟੇ ਨੂੰ ਜਨਮ ਦਿੱਤਾ ਤੇ ਕੱਟਾ ਅਰਜਨ ਕੁੰਗੜ ਦਾ ਹੈ। ਸਿੰਗ ਸੋਹਣਾ, ਢਾਂਚਾ ਚੜਾਈ ਚ ਹੈ, ਹਵਾਨੇ ਦੀ ਤਿਆਰੀ ਫੁੱਲ ਦੇਖ ਲਓ, ਹਜੇ ਹੁਣੇ ਹੀ ਸੂਕੇ ਹਟੀ ਹੈ, ਕੋਈ ਧਾਰ ਨਹੀਂ ਥਣਾ ਚੋਂ ਮਾਰੀ, ਉਸੇ ਤਰ੍ਹਾਂ ਹੀ ਹਜੇ ਇਹ ਤੁਸੀਂ ਇਹਨੂੰ ਦੇਖੋਗੇ ਬਿਲਕੁਲ ਕੁੰਡੇ ਸਿੰਗਾਂ ਦੀ। ਹਵਾਨਾ ਅੱਗੋਂ ਕਾਫੀ ਚੰਗਾ ਤਿਆਰ ਹੈ, ਪਿਛਾਂਹ ਵੀ ਹਵਾਨਾ ਤੁਸੀਂ ਦੇਖ ਲਓ। ਹੁਣ ਇਹਨੇ ਤੁਰਨਾ ਤੇ ਇਸ ਤਰੀਕੇ ਨਾਲ ਹੀ, ਕਿਉਂਕਿ ਸੂਣ ਲੱਗਿਆ ਪਸ਼ੂ ਦਾ ਥੋੜਾ ਜ਼ੋਰ ਲੱਗ ਜਾਂਦਾ ਤੇ ਬਹੁਤਾ ਆਪਾਂ ਵੀ ਇਹਨੂੰ ਪਰੇਸ਼ਾਨ ਨਹੀਂ ਕਰਾਂਗੇ।
ਲਿਆ ਬਈ ਵਾਪਸ ਘੁਮਾ ਲਾ। ਸੂਣ ਲੱਗੇ ਪਸ਼ੂ ਦੇ ਕੁਛ ਤਾਂ ਭਲੂਣ ਵੀ ਹੋ ਜਾਂਦੀ ਹੈ, ਪਰ ਮੈਨੂੰ ਇਹ ਲੱਗਦਾ ਵੀ ਬੇਮਲੂਮੀ ਜੀ ਜਿਵੇਂ ਥੋੜਾ ਜਿਹਾ ਪਿੱਛੋਂ ਜੇ ਦੇਖਦੇ ਹਾਂ ਤਾਂ ਸਾਈਡ ਦਾ ਫਰਕ ਹੁੰਦਾ ਬਈ। ਇਹ ਇਦਾਂ ਲੱਗਦਾ ਵੀ ਜਿਵੇਂ ਥੋੜੀ ਜਿਹੀ ਬਹਿਣੀ ਵਾਲੇ ਪਾਸੇ ਦਾ ਸਾਈਡ ਦਾ ਫਰਕ ਹੁੰਦਾ।
ਥੋੜਾ ਜਿਹਾ ਭਲਾਂ 'ਚ ਵੀ ਹੈ ਜੀ, ਬਾਕੀ ਥਣ ਥੁਣ ਓਕੇ ਹੈ ਜੀ, ਕੋਈ ਦੁੱਧ ਵੀ ਬਰਾਬਰ ਹੈ, ਕੋਈ ਇਹੋ ਜਿਹੀ ਕੋਈ ਚੱਕਰ ਨਹੀਂ ਗਾ ਜੀ।
ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ
ਹਾਂਜੀ ਹਾਂਜੀ, ਉਹ ਆਪਣੀ
ਤੁਸੀਂ ਸਿੰਗ ਦੇਖੋ, ਬਹੁਤ ਸੋਹਣਾ ਮੂੰਹ ਦੇਖ ਸਕਦੇ ਬਾਈ।
ਕੋਈ ਥਣ ਘੱਟ ਵੱਧ ਦਾ ਜਾਂ
ਫੇਰ ਮੋੜੀ ਉਧਰ ਨੂੰ, ਹੁਣ ਮੱਝ ਨੂੰ ਫੇਰ ਦੇਖ ਲਿਓ ਦੱਸੋ ਤੁਸੀਂ, ਹਜੇ ਹੁਣੇ ਸੂ ਕੇ ਹਟੀ ਹੈ ਕਰਮ ਵਾਲੀ। ਇਧਰੋਂ ਤੁਸੀਂ ਇਹਦਾ ਹਵਾਨਾ, ਥਣ ਦਾ ਸਾਈਜ਼ ਦੇਖੋ, ਹਜੇ ਜੇਰ ਵਗੈਰਾ ਇਹਦੀ ਪੈਣੀ ਹੈ ਤੇ ਉਹਦੀ ਵੀਡੀਓ ਬਾਈ ਬਣਾ ਲੂਗਾ। ਇਹ ਤੁਸੀਂ ਫੇਰ ਇਧਰੋਂ ਦੇਖ ਸਕਦੇ ਹੋ, ਇਹਦਾ ਹਵਾਨਾ ਦੋਨਾਂ ਸਾਈਡ ਤੋਂ ਤੁਹਾਨੂੰ ਦਿਖਾਤਾ। ਚੜਾਈ ਬਹੁਤ ਆ ਉੱਤੋਂ ਮੱਝ ਦੀ, ਖੁੱਲ੍ਹਾ ਡੁੱਲਾ ਢਾਂਚਾ ਹੈ। ਸਿੰਗ ਦੋਨੇ ਹੀ ਬਹੁਤ ਸੋਹਣੇ, ਬਿਲਕੁਲ ਕੁੰਡਾ ਸਿੰਗ। ਚੰਗੇ ਦੁੱਧ ਵਾਲੀ ਇਹ ਮੱਝ, ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਪਿਛਲੇ ਸੂਏ 'ਚ ਇਹਦਾ ਚੋਇਆ। ਹੁਣ ਦਾ ਹਵਾਨਾ ਤੁਸੀਂ ਭਰਿਆ ਦੇਖ ਰਹੇ ਹੋ ਤੇ ਇਹਨੇ ਕੱਟੇ ਨੂੰ ਜਨਮ ਦਿੱਤਾ। ਬਾਕੀ ਪਾਸ ਤੁਸੀਂ ਆਪ ਕਰ ਲਿਓ ਜਾ ਕੇ। ਇਹਦਾ ਰੇਟ ਫੋਨ ਤੇ ਹੈ ਕਿਉਂਕਿ ਚੰਗੀ ਕੀਮਤ ਦੀ ਮੱਝ ਹੈ। ਹੁਣ ਫੇਰ ਹਵਾਨਾ ਇੱਥੋਂ ਤੁਸੀਂ ਦੇਖ ਸਕਦੇ ਹੋ। ਗੁਰਪਿੰਦਰ ਬਾਈ, ਜਿਹੜੀ ਇੱਧਰ ਆਪਾਂ ਹੁਣ ਮੱਝ ਦਿਖਾਵਾਂਗੇ ਲਾਸਟ ਉੱਤੇ ਚੌਥੇ ਨੰਬਰ ਤੇ।
ਸੂਆ ਜੀ ਤੀਜਾ ਜੀ, ਇਹਨੂੰ ਪੰਜ ਛੇ ਦਿਨ ਹੋ ਗਏ ਸੂਈ ਨੂੰ, ਬੱਚਾ ਕੱਟੀ ਆ ਮਗਰ, ਦੁੱਧ ਨੌ ਕਿਲੋ ਹੈਗਾ ਜੀ, ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂਗੀ।
ਹੂੰ ਠੀਕ ਹੈ, ਠੀਕ ਹੈ। ਕੀ ਇਹਦਾ ਰੇਟ ਰਹੂਗਾ ਬਾਈ?
ਰੇਟ ਇਹਦਾ ਨੱਬੇ ਹਜ਼ਾਰ।
ਤੋਰੀ ਬਾਈ। ਬੱਚਾ ਕੱਟੀ ਦੋਸਤੋ ਇੱਧਰ ਬੈਠੀ ਹੈ, ਖੜੀ ਹੈ ਜਿਹੜੀ, ਇਹ ਕੱਟੀ ਇਹਦੀ ਹੈ। ਦੁੱਧ ਬਾਈ ਕਹਿੰਦਾ ਵੀ ਇਹ ਦੇ ਦੂਗੀ ਬਾਰਾਂ ਕਿਲੋ, ਨੌ ਕਿਲੋ ਅੱਜ ਹੈਗਾ। ਉਹ ਤੁਹਾਡੀ ਸੇਵਾ ਨਾਲ ਹੈ, ਵੱਧ ਸੇਵਾ ਕਰ ਲਓਗੇ ਤਾਂ ਬਾਰਾਂ ਚੋ ਲਓਗੇ, ਜੇ ਸੇਵਾ ਇੱਥੋਂ ਦਾ ਜਿਹੜਾ ਦੁੱਧ ਤੁਹਾਨੂੰ ਦੱਸਤਾ ਹੈ ਉਹ ਤੁਸੀਂ ਚੋ ਕੇ ਲੈ ਸਕਦੇ ਹੋ। ਨੱਬੇ ਹਜ਼ਾਰ ਰੇਟ ਹੈ, ਤਾਜੀ ਸੂਈ ਵੀ ਮੱਝ। ਦੁਪਹਿਰ ਦੇ ਟਾਈਮ ਵੀਡੀਓ ਬਣਾ ਰਿਹਾ ਤੇ ਵੀਡੀਓ ਬਣਾਉਣ ਦਾ ਜਿਹੜਾ ਬਾਈ ਨਾਲ ਰਾਬਤਾ ਵੀ ਅੱਜ ਅਚਾਨਕ ਹੀ ਕਾਇਮ ਹੋਇਆ ਹੈ, ਨਹੀਂ ਨਹੀਂ ਤਾਂ ਸ਼ਾਇਦ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਕੁਛ ਹਵਾਨੇ ਮੱਝਾਂ ਸੂਈਆਂ ਦੇ ਜ਼ਿਆਦਾ ਵਧੀਆ ਦਿਖਦੇ ਆ। ਫਿਲਹਾਲ ਤੁਸੀਂ ਦੁੱਧ ਤੁਹਾਨੂੰ ਦੱਸਤਾ ਜਿੰਨਾ ਹਾਜ਼ਰ ਹੈ ਉਹ ਤੁਸੀਂ ਚੋ ਸਕਦੇ ਹੋ ਦੋ ਟਾਈਮ ਤਿੰਨ ਟਾਈਮ। ਲਿਆ ਬਾਈ ਘੁਮਾ ਲਾ।
ਚਵਾਈ ਚੂਈ ਦੀ ਇੱਕ ਨੰਬਰ ਆ ਜੀ, ਬਹੁਤ ਪੋਲੀ ਧਾਰ ਜਮਾਂ ਦੋ।
ਠੀਕ ਹੈ, ਤੋ ਚੁਆਈ ਚੰਗੀ ਹੈ ਦੋਸਤੋ, ਪੋਲੀ ਧਾਰ ਹੈ। ਜਾਣਦੇ ਬਾਈ ਕੋਈ ਗੱਲ। ਜਿਹੜੀ ਝੋਟੀ ਤੋਰੀ ਸੀ ਉਹਦੇ ਨਾਲ ਬੱਚਾ ਇਹ ਕੱਟਾ ਦੋਸਤੋ। ਚੰਗੇ ਦੁੱਧ ਵਾਲੀ ਮੱਝ ਦਾ ਬੱਚਾ ਨਰੋਆ ਹੀ ਹੁੰਦਾ ਕਿਉਂਕਿ ਮੱਲੋ ਮੱਲੀ ਅੱਧਾ ਦੁੱਧ ਪੀ ਜਾਣਾ ਹੁੰਦਾ ਬੱਚੇ ਨੇ। ਸੋ ਇਸ ਮੱਝ ਥੱਲੇ ਫਿਲਹਾਲ ਨੌ ਕਿਲੋ ਦੁੱਧ ਹੈ। ਆਸ ਬਾਈ ਨੂੰ ਹੈ ਵੀ ਇਹ ਚੰਗੇ ਦੁੱਧ ਤੇ ਜਾਊਗੀ ਸੇਵਾ ਦੇ ਨਾਲ। ਬੰਨ ਦਿਓ ਬਾਈ। ਸੋ ਇਹ ਨਗ ਦੱਸੋ ਚਾਰ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੇ ਸੀ, ਤੁਸੀਂ ਦੇਖ ਚੁੱਕੇ ਹੋ, ਆ ਕੇ ਦੇਖ ਲਿਓ। ਇਹ ਤੋਂ ਬਾਅਦ 'ਚ ਤੁਸੀਂ ਤਸੱਲੀ ਕਰ ਲਿਓ, ਜਿਹੜਾ ਨਗ ਤੁਹਾਨੂੰ ਚੰਗਾ ਲੱਗਾ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।